ਦਿਖਾਣੇ ਤੁਹਾਨੂੰ ਹਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਪੰਚਾਇਤੀ ਵਿਭਾਗ ਦਾ, ਜਿੱਥੇ ਫਿਰੋਜ਼ਪੁਰ ਦੇ ਪੰਚਾਇਤੀ ਵਿਭਾਗ ਨੇ ਆਪਣੀਆਂ ਜਿਹੜੀਆਂ ਸਰਕਾਰੀ ਜ਼ਮੀਨਾਂ ਹੈਗੀਆਂ, ਉਹਨਾਂ ਨੂੰ ਜਿਹੜਾ ਠੇਕੇ ਤੇ ਦੇਣ ਦਾ ਕੰਮ ਕੀਤਾ। ਲੇਕਿਨ ਹਾਲਾਤ ਇਹ ਨੇ ਵੀ ਠੇਕੇ ਤੇ ਜ਼ਮੀਨ ਤਾਂ ਦੇ ਦਿੱਤੀ, ਕਿਉਂਕਿ ਫਿਰੋਜ਼ਪੁਰ ਦਾ ਇੱਕ ਪਿੰਡ ਹੈਗਾ ਨਿਜ਼ਾਮ ਵਾਲਾ, ਜਿੱਥੇ 5.5 ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਤਾਂ ਦੇ ਦਿੱਤੀ, ਉਹਦੇ ਪੈਸੇ ਵੀ ਜਿਹੜੇ ਆ ਵੀ ਉਹਦੀ ਜਿਹੜੀ ਆ ਵਸੂਲੀ ਜਿਹੜੀ ਆ ਸਰਕਾਰੀ ਤੌਰ ਤੇ ਉਹ ਕੀਤੀ ਗਈ ਆ, ਲੇਕਿਨ ਉਹਨੂੰ ਜ਼ਮੀਨ ਨੂੰ ਜਾਣ ਵਾਲਾ ਰਸਤਾ ਹੀ ਨਹੀਂ ਮਿਲਿਆ। ਵੀ ਕਹਿ ਸਕਦੇ ਹਾਂ ਵੀ ਉਸ ਜ਼ਮੀਨ ਨੂੰ ਜਾਣ ਵਾਲਾ ਰਸਤਾ ਹੀ ਨਹੀਂ ਹੈਗਾ, ਜਿਸ ਕਰਕੇ ਉੱਥੋਂ ਦੇ ਜਿਹੜਾ ਕਿਸਾਨ ਹੈ, ਜਿਹਨੇ ਠੇਕੇ ਤੇ ਜਿਹੜੀ ਪੈਲੀ ਲਈ ਹੈ, ਉਹ ਕਾਫੀ ਹਰਾਸ ਤੇ ਪਰੇਸ਼ਾਨ ਉਹ ਦਿਖਾਈ ਦੇ ਰਿਹਾ, ਕਿਉਂਕਿ ਉਹਦਾ ਕਹਿਣਾ ਵੀ ਜ਼ਮੀਨ ਤੇ ਨਾ ਤਾਂ ਕੋਈ ਟਰੈਕਟਰ ਜਾ ਸਕਦਾ, ਵਾਹੀ ਕੀਤੀ ਜਾ ਸਕਦੀ ਹੈ ਤੇ ਉਹਦੇ ਵਾਸਤੇ ਜਿਹੜਾ ਰਸਤਾ ਹੀ ਨਹੀਂ। ਜਿਹੜਾ ਰਸਤਾ ਕਾਗਜ਼ਾਂ ਦੇ ਵਿੱਚ ਦਿੱਤਾ ਸੀਗਾ ਉਹਨੂੰ, ਉਹਦੇ ਉੱਤੇ ਨਜਾਇਜ਼ ਕਬਜ਼ੇ ਹੋਏ ਹੋਏ ਨੇ। ਇੱਕ ਪਾਸੇ ਸਰਕਾਰਾਂ ਵੱਲੋਂ ਨਜਾਇਜ਼ ਕਬਜ਼ੇ ਛੁਡਾਉਣ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਉਸ ਤੋਂ, ਲੇਕਿਨ ਦੂਜੇ ਪਾਸੇ ਵੀ ਇਹ ਸਰਕਾਰੀ ਜਿਹੜੀ ਆ ਜ਼ਮੀਨ ਆ ਉਹਨੂੰ ਜਾਣ ਵਾਸਤੇ ਰਸਤਾ ਨਾ ਮਿਲੇ ਤੇ ਤੁਸੀਂ ਸਮਝ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਜਿਹੜੀ ਆ ਫਿਰੋਜ਼ਪੁਰ ਜਿਹੜੀ ਆ ਪੰਚਾਇਤੀ ਵਿਭਾਗ ਦੀ ਹੋਏਗੀ। ਇਹੋ ਜਿਹਾ ਜਿਹੜਾ ਮਾਮਲਾ ਸਾਹਮਣੇ ਆਇਆ, ਅਸੀਂ ਜਦੋਂ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਆ ਤੇ ਉਦੋਂ ਮੈਡਮ ਨੇ ਦੱਸਿਆ ਵੀ ਮੈਨੂੰ ਤਾਂ ਹਜੇ ਇਹ ਇਸ ਗੱਲ ਦਾ ਜਿਹੜਾ ਵੀ ਉਹ ਪਤਾ ਨਹੀਂ, ਲੇਕਿਨ ਜੋ ਵੀ ਮਾਮਲਾ ਸਾਹਮਣੇ ਆਏਗਾ, ਜੋ ਵੀ ਜੇ ਕਿਸੇ ਨੇ ਕੋਈ ਨਜਾਇਜ਼ ਕਬਜ਼ਾ ਕੀਤਾ ਤਾਂ ਉਹਦੇ ਤੇ ਕਾਰਵਾਈ ਅਸੀਂ ਜ਼ਰੂਰ ਕੀਤੀ ਜਾਏਗੀ। ਲੇਕਿਨ ਗੱਲ ਉੱਥੇ ਹੀ ਜਿਹੜੀ ਆ ਖੜੀ ਹੈ ਜੋ ਕੀਤੀ ਜਾ ਸਕਦੀ ਹੈ ਵੀ ਜਿੱਥੇ ਵੀ ਪੈਲੀ ਜਿਹੜੀ ਆ ਜਿਸ ਸ਼ਖਸ ਨੇ ਸਰਕਾਰੀ ਪੈਲੀ ਪੈਸੇ ਦੇ ਕੇ ਠੇਕੇ ਤੇ ਲਈ ਹੈ, ਹੁਣ ਉਹਦਾ ਕੀ ਹੋਏਗਾ? ਕਿਉਂਕਿ ਸੀਜ਼ਨ ਦਾ ਜ਼ਿਆਦਾਤਰ ਲੰਘ ਚੁੱਕਾ ਤੇ ਇਸ ਸੀਜ਼ਨ ਦੇ ਵਿੱਚ ਨਾ ਤਾਂ ਉਹਦੇ ਵਾਸਤੇ ਕੋਈ ਸਾਧਨ ਜਿਹੜਾ ਉਹ ਜ਼ਮੀਨ ਦੇ ਅੰਦਰ ਜਾ ਸਕਦਾ, ਜਿਸ ਕਰਕੇ ਵੀ ਉਹ ਜਿਹੜਾ ਆਪਣੀ ਪੀੜਾ ਜਿਹੜੀ ਆ ਉਹ ਆਪਣੀ ਸਾਹਮਣੇ ਰੱਖਦਾ ਹੋਇਆ ਸਾਫ਼ ਦਿਖਾਈ ਦੇ ਰਿਹਾ ਤੇ ਪ੍ਰਸ਼ਾਸਨ ਤੋਂ ਮੰਗ ਕਰਦਾ ਪਿਆ ਵੀ ਉਹਦੀ ਜਿਹੜੀ ਸਰਕਾਰੀ ਜ਼ਮੀਨ ਦਾ ਰਸਤਾ ਦੱਸਿਆ ਗਿਆ ਸੀਗਾ, ਉਸ ਰਸਤੇ ਨੂੰ ਉਹਨੂੰ ਦਵਾਇਆ ਜਾ ਸਕੇ ਤਾਂ ਜੋ ਆਪਣੀ ਉਹ ਪੈਲੀ ਨੂੰ ਵਾਹੀ ਕਰਕੇ ਤੇ ਆਪਣੇ ਜਿਹੜਾ ਵੀ ਠੇਕੇ ਦੇਣ ਦਾ ਜਿਹੜੇ ਪੈਸੇ ਦਿੱਤੇ ਨੇ ਉਹਦੀ ਜਿਹੜੀ ਆ ਭਰਪਾਈ ਉਹ ਕੁਝ ਹੋ ਸਕੇ। ਲੇਕਿਨ ਹਾਲਾਤ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਸ਼ਖਸ ਨੇ ਉਹ ਆਪਣੀ ਗੁਹਾਰ ਲਗਾਉਂਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਲੇਕਿਨ ਪ੍ਰਸ਼ਾਸਨ ਦਾਅਵੇ ਕੁਛ ਹੋਰ ਗੱਲ ਕਰਦਾ ਪਿਆ ਵੀ ਉਹ ਕਹਿ ਰਿਹਾ ਵੀ ਦੂਜੇ ਪਾਸਿਓਂ ਜਿਹੜਾ ਕੋਈ ਰਸਤਾ ਕੋਈ ਨਿਕਲਦਾ ਉਹਦੇ ਵਿੱਚੋਂ ਹੀ ਉਹਨੂੰ ਜਾਣਾ ਚਾਹੀਦਾ, ਯਾਨੀ ਕਿ ਜਿਹੜੇ ਵੱਟਾਂ ਦੇ ਵਿੱਚ ਜਿਹੜਾ ਉਹਨੇ ਆਪਣੀ ਜਿਹੜੀ ਆ ਠੇਕੇ ਤੇ ਲਈ ਆ ਉਸੇ ਵੱਟਾਂ ਦੇ ਵਿੱਚੋਂ ਨਿਕਲਣ ਦੀ ਜਿਹੜੀ ਆ ਗੱਲ ਉਹ ਪ੍ਰਸ਼ਾਸਨ ਕਰਦਾ ਹੋਇਆ ਦਿਖਾਈ ਦੇ ਰਿਹਾ। ਯਾਨੀ ਕਿ ਜ਼ਮੀਨ ਨੂੰ ਜਾਣ ਵਾਸਤੇ ਰਸਤਾ ਨਹੀਂ ਤੇ ਉਹਦੀ ਬੋਲੀ ਕਰਵਾਤੀ, ਉਹਦੇ ਪੈਸੇ ਵੀ ਜਿਹੜੇ ਆ ਤੈਅ ਹੋ ਗਏ ਤੇ ਉਹਦੇ ਪੈਸੇ ਵੀ ਜਿਹੜੇ ਆ ਉਹ ਦੇਣ ਦੀ ਜਿਹੜੀ ਆ ਗੱਲ ਜਿਹੜੀ ਆ ਪੁਖਤਾ ਉਹ ਕੀਤੀ ਗਈ ਆ, ਲੇਕਿਨ ਉਸ ਤੇ ਜਾਣ ਤੇ ਜਦੋਂ ਰਸਤਾ ਹੀ ਨਹੀਂ ਹੋਏਗਾ ਤਾਂ ਤੁਸੀਂ ਸਮਝ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਉਸ ਕਿਸਾਨ ਵਾਸਤੇ ਬਣੇ ਹੋਣਗੇ ਜਿਹਨੇ ਇੰਨੇ ਪੈਸੇ ਭਰ ਕੇ ਆਪਣੀ ਸਰਕਾਰੀ ਜ਼ਮੀਨ ਨੂੰ ਬੋਲੀ ਦੇ ਕੇ ਜਿਹੜੀ ਆ ਉਹ ਲਈ ਗਈ ਆ। ਹੁਣ ਦੇਖਣਾ ਵੀ ਸਰਕਾਰਾਂ ਤੇ ਜਾਂ ਪ੍ਰਸ਼ਾਸਨ ਵੀ ਇਹਦੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ, ਤਾਂ ਜੋ ਇਹ ਇਸ ਜੋ ਕਿਸਾਨ ਨੂੰ ਜਿਹਨੂੰ ਸਰਕਾਰੀ ਜ਼ਮੀਨ ਜਿਹੜੀ ਆ ਠੇਕੇ ਤੇ ਦਿੱਤੀ ਗਈ ਆ, ਉਹ ਉਹਦੀ ਜਿਹੜੀ ਆ ਵੀ ਉਹਦੀ ਭਰਪਾਈ ਕੀਤੀ ਜਾ ਸਕੇ ਤੇ ਜਾਂ ਫਿਰ ਉਹ ਉਹਦੀ ਜਿਹੜੇ ਆ ਵੀ ਕਹਿ ਸਕਦੇ ਹਾਂ ਵੀ ਜਿਹੜੀ ਉਹਨੇ ਬੋਲੀ ਦੇ ਪੈਸੇ ਇਹਨਾਂ ਨੂੰ ਦਿੱਤੇ ਆ, ਉਹ ਜਿਹੜੇ ਵਾਪਸ ਪ੍ਰਸ਼ਾਸਨ ਦੇਵੇ ਤਾਂ ਜੋ ਉਹ ਆਪਣਾ ਕੁਛ ਰਾਹਤ ਮਹਿਸੂਸ ਕਰ ਸਕੇ। ਲੇਕਿਨ ਹਾਲਾਤ ਜਿਹੜੇ ਆ ਜ਼ਮੀਨ ਦੇ, ਉਹ ਤੁਸੀਂ ਦੇਖ ਹੀ ਸਕਦੇ ਹੋ ਵੀ ਸਰਕਾਰੀ ਜ਼ਮੀਨਾਂ ਦੀਆਂ ਬੋਲੀਆਂ ਜ਼ਰੂਰ ਹੁੰਦੀਆਂ ਪਈਆਂ, ਲੇਕਿਨ ਉਹਨਾਂ ਨੂੰ ਜਾਣ ਵਾਸਤੇ ਰਸਤੇ ਨਹੀਂ, ਕਿਉਂਕਿ ਰਸਤਿਆਂ ਦੇ ਉੱਤੇ ਨਜਾਇਜ਼ ਕਬਜ਼ੇ ਲੋਕਾਂ ਨੇ ਕੀਤੇ ਹੋਏ ਨੇ। ਇੱਕ ਪਾਸੇ ਸਰਕਾਰਾਂ ਕਬਜ਼ੇ ਛੁਡਾਉਣ ਦੀਆਂ ਗੱਲਾਂ ਕਰਦੀਆਂ ਪਈਆਂ, ਦੂਜੇ ਪਾਸੇ ਆਪਣੀ ਜਿਹੜੀ ਜ਼ਮੀਨ ਆ ਉਹ ਹੀ ਸਰਕਾਰ ਕੋਲ ਜਿਹੜੀ ਆ ਛੁਡਾਈ ਨਹੀਂ ਜਾਂਦੀ, ਪ੍ਰਸ਼ਾਸਨ ਕੋਲ ਛੁਡਾਈ ਨਹੀਂ ਜਾਂਦੀ। ਜੋ ਕਈ ਤਰ੍ਹਾਂ ਦੇ ਸਵਾਲ ਆ ਉਹ ਪੰਚਾਇਤੀ ਵਿਭਾਗ ਤੇ ਜਿਹੜੇ ਆ ਉਹ ਉੱਠਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਸਾਹਮਣੇ ਆਇਆ ਵੀ ਜਿਹੜਾ ਵੀ ਠੇਕੇ ਤੇ ਲਈ ਜਿਹਨੇ ਸਰਕਾਰੀ ਪੈਲੀ, ਉਹ ਕਹਿੰਦਾ ਮੈਨੂੰ ਰਸਤਾ ਹੀ ਨਹੀਂ ਹੈਗਾ ਤੇ ਮੈਂ ਵਾਹੀ ਕਿਸ ਤਰ੍ਹਾਂ ਕਰਾਂ?
ਦੇਖੋ ਜੀ, ਉਹ ਜਿਹੜੀ ਮੇਰੇ ਮਾਮਲਾ ਅੱਜ ਹੀ ਧਿਆਨ 'ਚ ਆਇਆ, ਜਿੰਨਾ ਮੈਨੂੰ ਸੈਕਟਰੀ ਤੋਂ ਮੈਂ ਪੁੱਛਿਆ, ਉਹਦੇ ਮੁਤਾਬਕ ਇਹ ਹੈ ਕਿ ਕਈ ਸਾਲਾਂ ਤੋਂ ਜ਼ਮੀਨ ਠੇਕੇ 'ਤੇ ਜਾ ਰਹੀ ਹੈ। ਪਹਿਲਾਂ ਕਿਤੇ ਪੁਰਾਣਾ ਹੋ ਸਕਦਾ ਵੀ ਰਸਤਾ ਜਿੱਥੋਂ ਨਿਕਲਦਾ ਸੀ ਉੱਥੋਂ ਨਹੀਂ ਨਿਕਲ ਰਿਹਾ ਸੀ, ਤਾਂ ਅਲੱਗ ਕਿਸੇ ਜਗ੍ਹਾ ਤੋਂ ਸੀ ਉਸ ਦੇ ਨਾਲੋਂ ਹੀ, ਤੇ ਉੱਥੇ ਘਰ ਪਾਇਆ ਹੋਇਆ, ਐਸੀ ਘਰ ਹੈ। ਤਾਂ ਅੱਜ ਕੋਈ ਪਹਿਲੀ ਵਾਰੀ ਨਹੀਂ ਚੜ੍ਹੀ ਕਿ ਅੱਜ ਪਹਿਲੀ ਵਾਰੀ ਚੜ੍ਹੀ ਹੈ ਵੀ ਆਪਾਂ ਹੁਣੇ ਰਸਤਾ ਕੱਢ ਸਕਦੇ ਹਾਂ। ਵਿੱਚ ਘਰ ਹੈ, ਉਹਦੇ ਵਾਸਤੇ ਸਾਨੂੰ ਕੇਸ ਕਰਨਾ ਪੈਣਾ, ਕੇਸ ਲੜਨਾ ਪੈਣਾ, ਉਸ ਤੋਂ ਬਾਅਦ ਕੋਈ ਫੈਸਲਾ ਹੋ ਸਕਦਾ। ਪਰ ਫਿਲਹਾਲ ਇਹਦਾ ਇੱਕ ਜਿਹੜਾ ਪਹਿਲਾਂ ਹੱਲ ਹੈਗਾ ਇੱਕ ਕਿ ਰਾਹ ਪਹਿਲਾਂ ਜਾ ਰਿਹਾ, ਉਸ ਰਾਹ ਤੋਂ ਹੀ ਉਹ ਲੰਘ ਸਕਦੇ ਆ, ਆਪਦੀ ਖੇਤੀ ਕਰ ਸਕਦੇ ਆ, ਕਿਉਂਕਿ ਉਹ ਰਾਹ ਉਹਨਾਂ ਨੇ ਸਾਂਝੇ ਤੌਰ 'ਤੇ ਛੱਡਿਆ ਹੋਇਆ ਹੈ।
ਮੈਮ, ਜਿਹੜਾ ਸਰਕਾਰੀ ਰਸਤਾ
ਤੇ ਇਹਦੇ ਤੇ ਬਾਕੀ ਜਿਹੜੀ ਕਾਰਵਾਈ ਹੈ, ਮੈਂ ਰਿਕਾਰਡ ਮੰਗਾ ਕੇ ਮੌਕਾ ਦੇਖ ਕੇ ਉਸ ਤੋਂ ਬਾਅਦ ਕਰ ਸਕਦੀ ਹਾਂ। ਫਿਲਹਾਲ ਜੋ ਵੀ ਸੈਕਟਰੀ ਦੇ ਕਹਿਣ ਮੁਤਾਬਕ ਹੈ ਉਹੀ ਹੈ, ਹੋਰ ਕੋਈ ਦੂਜਾ ਸਵਾਲ ਨਹੀਂ ਹੈ।
ਪਰ ਜਦੋਂ ਬੋਲੀ ਹੋਈ ਸੀਗੀ, ਉਹਦੇ 'ਚ ਨਿਸ਼ਾਨਦੇਹੀ ਵੀ ਹੋਈ ਬਕਾਇਦਾ, ਉਹਦੇ 'ਚ ਲਗਾਏ ਆਪਣੇ ਜਿਹੜੇ।
ਜਦੋਂ ਬੋਲੀ ਹੋਈ ਹੈ ਤਾਂ ਬੋਲੀ ਦੇ ਦੌਰਾਨ ਜਦੋਂ ਅਸੀਂ ਬੈਠਦੇ ਹਾਂ ਬੋਲੀ ਕਰਨ ਵਾਸਤੇ, ਅਸੀਂ ਸ਼ਰਤਾਂ ਵੀ ਪਹਿਲਾਂ ਬੋਲਦੇ ਹਾਂ, ਜੋ ਮਤਲਬ ਕਿ ਉੱਥੇ ਹੈ ਰਸਤਾ ਹੈ, ਪਈ ਹੈ, ਮੋਟਰ ਹੈ, ਸਾਡਾ ਦਰਖਤ ਹੈ, ਉਹ ਜਿਉਂ ਦਾ ਤਿਉਂ ਉਵੇਂ ਹੀ ਉਹਨਾਂ ਨੂੰ ਦੇਣਾ ਤੇ ਜਿਉਂ ਦਾ ਤਿਉਂ ਉਵੇਂ ਹੀ ਅਸੀਂ ਲੈਣਾ। ਤਾਂ ਜੇ ਉਹ ਤੋਂ ਪਹਿਲਾਂ ਰਾਹ ਨਹੀਂ ਸੀਗਾ ਤਾਂ ਉੱਥੇ ਮੌਕੇ 'ਤੇ ਬੋਲੀ ਹੋਣੀ ਨਹੀਂ ਚਾਹੀਦੀ ਸੀ ਉਸ ਪਲਾਟ ਦੀ। ਉਦੋਂ ਹੀ ਇਹ ਸਵਾਲ ਉਠਾਉਣਾ ਚਾਹੀਦਾ ਸੀਗਾ ਕਿ ਇੱਧਰ ਰਾਹ ਹੈ ਨਹੀਂ ਵੀ ਅਸੀਂ ਲੰਘਾਂਗੇ ਕਿੱਥੋਂ। ਹੁਣ ਜਦ ਕਿ ਸੀਜ਼ਨ ਦਾ ਵੇਖੋ ਅੱਧ ਆ ਗਿਆ ਹੈ, ਫਸਲਾਂ ਬੀਜੀਆਂ ਜਾ ਚੁੱਕੀਆਂ ਹੈ, ਅੱਜ ਉਹ ਬੰਦਾ ਜੇ ਸਾਨੂੰ ਇਹ ਕਹਿੰਦਾ ਵੀ ਇਹਨੂੰ ਤਾਂ ਰਾਹ ਹੈ ਨਹੀਂ ਜੀ, ਮੈਂ ਲੰਘਾਂ ਕਿੱਧਰੋਂ, ਤਾਂ ਫਿਰ ਇਸ ਦਾ ਮਤਲਬ ਇਹ ਉਹ ਸਾਡੇ ਜਿਹੜਾ ਬੋਲੀ ਵਾਲੀ ਪੇਮੈਂਟ ਹੈ ਉਹਦਾ ਕੋਈ ਕਰਨਾ ਨਹੀਂ ਚਾਹੁੰਦਾ ਕੁਛ।
ਤੇ ਜਿਹੜਾ ਸਰਕਾਰੀ ਰਸਤੇ 'ਚ ਲੋਕਾਂ ਨੇ ਕਬਜ਼ਾ ਕੀਤਾ, ਉੱਥੇ ਨਿਸ਼ਾਨਦੇਹੀ ਵੀ ਹੋਈ?
ਉਹ ਕੋਈ ਉਹ ਪੁਰਾਣਾ ਹੈ, ਮੈਨੂੰ ਨਹੀਂ ਪਤਾ ਨਿਸ਼ਾਨਦੇਹੀ ਹੋਈ ਕਿ ਨਹੀਂ ਹੋਈ, ਕਿਉਂਕਿ ਮੈਨੂੰ ਤਾਂ ਖੁਦ ਜਸਟ ਅਭੀ ਹੁਣੇ ਗੱਲ ਹੋਈ, ਹੁਣ ਪਤਾ ਲੱਗ ਰਿਹਾ ਗਾ।
ਹਾਂਜੀ।
ਮੈਂ ਅਜੇ ਤੱਕ ਕੋਈ ਰਿਕਾਰਡ ਨਹੀਂ ਦੇਖਿਆ। ਜਦੋਂ ਮੈਂ ਰਿਕਾਰਡ ਦੇਖੂੰਗੀ, ਮੈਂ ਮੌਕਾ ਦੇਖੂੰਗੀ, ਸਹੀ ਜਵਾਬ ਮੈਂ ਉਦੋਂ ਹੀ ਦੇ ਸਕਦੀ।
ਕਿਉਂਕਿ ਅੰਦਰ ਸਾਧਨ ਵੀ ਜਾ ਸਕਦਾ, ਕਿਉਂਕਿ ਵਾਹੀ ਕਰਨ ਵਾਸਤੇ ਕੋਈ।
ਪਰ ਇਹ ਰਾਹ ਜੇ ਕਹਿੰਦੇ ਆ ਵੀ ਜਿਵੇਂ ਮੇਰੇ ਹੁਣ ਸੁਣਨ ਮੁਤਾਬਕ ਇਹ ਆ ਕਿ ਉਹਦੇ ਵਿੱਚ ਘਰ ਪਿਆ ਹੋਇਆ ਹੈ, ਤਾਂ ਇਹਦਾ ਮਸਲਾ ਇੰਨੀ ਜਲਦੀ ਨਿਬੜਨ ਵਾਲਾ ਨਹੀਂ
ਹਾਂਜੀ।
ਮੈਮ, ਜਿਹੜਾ ਘਰ ਪਿਆ ਹੈ ਤੁਸੀਂ ਕਹਿ ਰਹੇ ਹੋ, ਇਹ ਸਰਕਾਰੀ ਜਗ੍ਹਾ ਤੇ ਪਿਆ ਨਜਾਇਜ਼ ਤੌਰ ਤੇ?
ਹੈ। ਇਹ ਵੀ ਨਹੀਂ ਮੈਨੂੰ ਪਤਾ, ਮੈਂ ਤੁਹਾਨੂੰ ਐਵੇਂ ਕੁਛ ਕਹਾਂ, ਜਿਸ ਚੀਜ਼ ਦਾ ਪਤਾ ਨਹੀਂ ਹੈਗਾ ਮੈਂ ਉਹ ਨਹੀਂ ਕਹਿ ਸਕਦੀ।
ਹੈ ਨਾ?
Thank you, thank you.
ਕਿਉਂਕਿ ਮੈਨੂੰ ਇਸ ਚੀਜ਼ ਦਾ ਪਹਿਲਾਂ ਪਤਾ ਹੀ ਨਹੀਂ ਸੀਗਾ। 10 ਮਿੰਟ ਪਹਿਲਾਂ ਪਤਾ ਲੱਗਦਾ ਹੈ ਤਾਂ 10 ਮਿੰਟ ਬਾਅਦ ਮੈਂ ਤੁਹਾਨੂੰ ਬਾਈਟ ਦੇ ਰਹੀ ਹਾਂ।
ਹੋਰ ਜਿਨ੍ਹਾਂ ਨੇ
ਉਹਦੇ ਵਿੱਚ ਹੁਣ ਮੈਨੂੰ ਨਹੀਂ ਪਤਾ ਗਾ ਕਿ ਅਸਲੀਅਤ ਕੀ ਹੈ ਨਾ।
ਜਿਨ੍ਹਾਂ ਨੇ ਕਬਜ਼ਾ ਕੀਤਾ, ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇਗੀ ਇਸ ਤਰ੍ਹਾਂ?
ਬਿਲਕੁਲ ਹੋਏਗੀ।
ਕਿਉਂਕਿ ਪਿੰਡ ਵਾਲਿਆਂ ਨੇ ਵੀ ਕਬਜ਼ਾ ਕੀਤਾ ਕੁਝ ਜ਼ਮੀਨ ਤੇ।
ਜੇ ਨਜਾਇਜ਼ ਕਬਜ਼ਾ ਤਾਂ ਨਜਾਇਜ਼ ਕਬਜ਼ੇ ਦੀਆਂ ਕਾਰਵਾਈਆਂ ਤਾਂ ਅਸੀਂ ਲਗਾਤਾਰ ਕਰੀ ਜਾਂਦੇ ਹਾਂ ਤੇ ਕਰਾਂਗੇ, ਜ਼ਰੂਰ ਕਰਾਂਗੇ। ਬਣਦੀ ਹੈ, ਸਾਡਾ ਫਰਜ਼ ਹੈ, ਅਸੀਂ ਕਰਾਂਗੇ।
Thank you.
ਸਾਡੀ ਪ੍ਰਾਪਰਟੀ ਦਾ ਨੁਕਸਾਨ ਨਹੀਂ ਅਸੀਂ ਹੋਣ ਦਿੰਦੇ।
ਠੀਕ ਤੇ
ਮੈਂ ਬਲਵਿੰਦਰ ਸਿੰਘ, ਪਿੰਡ ਨਿਜ਼ਾਮ ਵਾਲਾ ਦਾ ਰਹਿਣ ਵਾਲਾ, ਔਰ ਇਹ ਜਿਹੜੀ ਜ਼ਮੀਨ ਹੈ ਇਹ ਸਾਡੇ ਭੂਆ ਦਾ ਮੁੰਡਾ ਸ਼ਿੰਗਾਰਾ ਸਿੰਘ, ਉਹਨੇ ਠੇਕੇ ਤੇ ਲਈ ਸੀਗੀ ਜੀ।
ਹਾਂਜੀ, ਹੂੰ ਹੂੰ
ਔਰ ਉਹਨੇ ਠੇਕੇ ਤੇ ਲੈਣ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਰਸਤਾ ਤਾਂ ਹੈ ਨਹੀਂ, ਹੁਣ ਇੱਥੇ ਲੋਕਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ।
ਹਾਂ
ਉਹ ਪਿੱਛੋਂ ਅੱਗਿਓਂ ਅਗਲੇ ਪਾਸੇ ਵੀ ਸਾਰਾ ਝੋਨਾ ਲੱਗ ਚੁੱਕਿਆ ਹੈ, ਪਿਛਲੇ ਪਾਸੇ ਵੀ ਉਹਨਾਂ ਨੇ ਇੱਕ ਮਕਾਨ ਉਸਾਰੇ ਹੋਏ ਨੇ, ਉਹ ਹੁਣ ਛੱਡਣ ਦਾ ਨਾਂ ਨਹੀਂ ਲੈਂਦੇ। ਇਹ ਸ਼ਿੰਗਾਰਾ ਸਿੰਘ ਹੁਣ ਨਾ ਤਾਂ ਇੱਥੇ ਝੋਨਾ ਬੀਜਣ ਜੋਗਾ, ਪੈਸਾ 2,40,000 ਰੁਪਇਆ ਭਰ 47,000 ਰੁਪਇਆ ਭਰ ਚੁੱਕਿਆ ਜੀ।
ਹਾਂ,
ਔਰ ਇਹਦਾ ਹੁਣ ਕਿਸੇ ਪਾਸੋਂ ਕੋਈ ਰਸਤਾ ਨਹੀਂ ਤੇ ਕਿਹੜੇ ਪਾਸੋਂ ਝੋਨਾ ਬੀਜੇ। ਹੁਣ ਪੰਚਾਇਤ ਨੂੰ ਇਹ ਕਿ ਬੋਲ ਰਿਹਾ ਵੀ ਕਹਿੰਦਾ ਵੀ ਮੈਨੂੰ ਰਸਤਾ ਛੁਡਾ ਕੇ ਦਿਓ, ਉਹ ਕਹਿ ਰਹੇ ਨੇ ਵੀ ਤੁਹਾਨੂੰ ਆਰਜੀ ਤੌਰ ਤੇ ਛੁਡਾ ਕੇ ਦੇ ਦਿੰਦੇ ਆ, ਪਰ ਇੱਥੇ ਮੌਕੇ ਤੇ ਕੋਈ ਵੀ ਨਹੀਂ ਆਉਂਦਾ ਜੀ।
ਪੈਸਾ ਵੀ ਭਰੀ ਬੈਠਾ,
ਹਾਂਜੀ, ਪੈਸਾ ਵੀ ਭਰਿਆ ਨਾ ਜੀ, ਔਰ ਇਹ ਬੰਜਰ ਪਈ ਹੈ ਜ਼ਮੀਨ, ਔਰ ਇਹਦੀ ਨਿਸ਼ਾਨਦੇਹੀ ਵੀ ਸਰਕਾਰੀ ਤੌਰ ਤੇ ਹੋ ਚੁੱਕੀ ਹੈ ਜੀ, ਫਿਰ ਵੀ ਨਹੀਂ ਛੱਡਿਆ ਜੀ ਉਹਨਾਂ।
ਬੰਜਰ। ਫਿਰ ਵੀ ਨਹੀਂ ਛੱਡਿਆ। ਸਰਕਾਰ ਤਾਂ ਕਬਜ਼ੇ ਛਡਾਉਣ ਲੱਗੀ ਹੈ ਇਹਨਾਂ ਤੇ ਕੀ?
ਹਾਂ, ਸਰਕਾਰ ਤਾਂ ਕਹਿ ਰਹੀ ਹੈ ਵੀ ਮੈਨੂੰ ਸਰਕਾਰੀ ਜ਼ਮੀਨਾਂ ਦੇ ਕਬਜ਼ੇ ਛੁਡਾਏ ਜਾਣਗੇ। ਹੁਣ ਦੇਖੋ ਆ ਤੁਹਾਡੇ ਸਾਹਮਣੇ ਹਕੀਕਤ ਹੈ ਜੀ, ਕਿੰਨੀ ਕੁ ਕਾਰਵਾਈ ਹੋ ਰਹੀ ਹੈ ਜੀ। ਜੇ ਕਿਤੇ ਵੀ ਇਹ ਜਾਂਦਾ ਦਫ਼ਤਰ, ਕਿਸੇ ਦਫ਼ਤਰ ਤੇ ਵੀ ਜਾਂਦਾ, ਕੋਈ ਕਾਰਵਾਈ ਨਹੀਂ ਹੋ ਰਹੀ। ਤੇ ਸਾਡੀ ਤਾਂ ਇਹੀ ਰਿਕੁਐਸਟ ਹੈ ਵੀ ਇਹਨਾਂ ਨੂੰ ਜ਼ਮੀਨ ਰਸਤਾ ਛੁਡਾ ਕੇ ਦਿੱਤਾ ਜਾਵੇ, ਪੰਚਾਇਤ ਇਹਨਾਂ ਦੀ ਹਮਾਇਤ ਕਰੇ ਤੇ ਰਸਤਾ ਛੁਡਾ ਕੇ ਦੇਵੇ।
ਇਹ ਕਿੰਨੀ ਜ਼ਮੀਨ ਹੈ ਜਿਹੜੀ ਪੰਚਾਇਤੀ ਜਿਹੜੀ ਲਈ ਇਹਨਾਂ ਨੇ ਬੋਲੀ ਤੇ, ਕਿੰਨੇ ਦੀ
ਤੇ ਇਹ 5.25 ਕਿੱਲੇ ਜੀ। ਹਾਂਜੀ, 5.25 ਕਿੱਲੇ ਔਰ 2,47,000 ਰੁਪਏ ਦੇ ਚੁੱਕੇ ਨੇ ਜੀ।
ਬੋਲੀ ਤੇ ਲਈ?
ਹਾਂਜੀ,
ਠੀਕ। ਤੇ ਕੋਈ ਇਹਨਾਂ ਦੇ ਪ੍ਰਸ਼ਾਸਨ ਇਹ ਧਿਆਨ ਨਹੀਂ ਦੇ ਰਿਹਾ।
ਕੋਈ ਵੀ ਧਿਆਨ ਨਹੀਂ ਦੇ ਰਿਹਾ ਜੀ।
ਹੂੰ ਹੂੰ ਸਮਾਂ ਲੰਘੀ ਜਾਂਦਾ ਖਾਲੀ,
ਹਾਂਜੀ, ਸਮਾਂ ਲੰਘ ਹੀ ਜਾਂਦਾ ਔਰ ਝੋਨਿਆਂ ਦੇ ਤਾਂ ਹੁਣ ਹਿਸਾਬ ਨਾਲ ਦੋ ਦੋ ਤਿੰਨ ਤਿੰਨ ਖਾਦਾਂ ਲੋਕਾਂ ਪਾਤੀਆਂ ਜੀ। ਇਹਨੇ ਤੇ ਜੇ ਲਾਉਣਾ ਜੀ, ਹਾਂ, ਝੋਨਾ ਵੀ ਨਹੀਂ ਲਾ ਸਕਦਾ।
ਝੋਨਾ ਵੀ ਨਹੀਂ ਲਾ
ਇਹ ਜਿਹੜਾ ਇਹਨੂੰ ਘਾਟਾ ਪਏਗਾ ਕੌਣ ਪੂਰਾ ਕਰੇਗਾ ਜੀ? ਇਹਨਾਂ ਦੀ ਮਾਤਾ ਦੀ ਡੈਥ ਹੋਣ ਕਰਕੇ ਲੇਟ ਹੋ ਗਏ, ਪਰ ਇਧਰੋਂ ਰਸਤਾ ਵੀ ਨਹੀਂ ਇਹਨਾਂ ਨੂੰ ਮਿਲਿਆ ਜੀ। ਇਧਰ ਨਿਸ਼ਾਨਦੇਹੀ ਹੋਈ ਸਾਰੀ ਆ ਪੰਚਾਇਤੀ ਜ਼ਮੀਨ ਦੀ, ਇਧਰ ਵੀ ਨਜਾਇਜ਼ ਹੀ ਕਬਜ਼ੇ ਹੋਏ ਹੋਏ ਨੇ। ਪੰਚਾਇਤੀ ਜ਼ਮੀਨ ਹੈ ਸਾਡੇ ਪਿੰਡ ਦੀ ਜ਼ਮੀਨ। ਮੈਂ ਤਾਂ ਅੱਜ ਪਹਿਲੀ ਵਾਰ ਆਇਆ ਦੇਖਿਆ ਇੱਥੇ, ਇੱਥੇ ਵੀ ਨਜਾਇਜ਼ ਕੋਈ ਕਾਰਵਾਈ ਨਹੀਂ ਹੁੰਦੀ, ਸਭ ਮਿਲੀ ਭੁਗਤ ਚੱਲਦੀ ਹੈ ਜੀ।
ਤਾਰਾ ਸਿੰਘ ਜੀ।
ਸ਼ਿੰਗਾਰਾ ਸਿੰਘ ਕਿੱਥੋਂ ਦੇ ਰਹਿਣ ਵਾਲੇ ਹੋ?
ਨਿਜ਼ਾਮ ਵਾਲੇ ਦੀ ਜੀ।
ਹਾਂਜੀ, ਤੇ ਜ਼ਮੀਨ ਕਿੱਥੇ ਬੋਲੀ ਤੇ ਲਈ ਤੁਸੀਂ?
ਨਿਜ਼ਾਮ ਵਾਲਾ ਜੀ। ਇਹ ਨਿਜ਼ਾਮ ਵਾਲੇ ਦੀ ਵੀ ਜੀ, ਸੁਲਤਾਨ ਵਾਲੇ ਦੇ ਮੁੱਠਿਆਂ ਦੇ ਹੱਥ ਨਾਲ ਲੱਗਦੀ ਹੈ ਜੀ।
ਅੱਛਾ,
ਮੈਂ ਉੱਥੇ ਪੈਲੀ ਲਈ ਹੈ ਜੀ, 5.25 ਕਿੱਲੇ। ਮੈਨੂੰ ਸੈਕਟਰੀ ਸਾਹਿਬ ਨੇ ਤੇ ਨਾਲ ਬੋਲੀ ਦਿਓ, ਤੁਹਾਨੂੰ ਰਸਤਾ ਵੀ ਛਡਾ ਕੇ ਦਿਆਂਦੇ, ਤੁਹਾਨੂੰ ਬੋਰ ਵੀ ਕਰਕੇ ਦਿਆਂਦੇ, ਮੋਟਰ ਪਾ ਕੇ ਦਿਆਂਦੇ, ਸਾਰੇ ਕੋਈ ਕਰ ਸਾਰੇ ਤੋਂ ਵੇਰ ਗਿਆ ਨੇ ਜੀ। ਨਾ ਮੈਨੂੰ ਬੋਰ ਕਰਤਾ ਨੇ, ਨਾ ਮੈਨੂੰ ਮੋਟਰ ਪਾ ਕੇ ਦਿੱਤੀ, ਨਾ ਮੈਨੂੰ ਇਹਨਾਂ ਕੁਝ ਕੀਤਾ ਤੇ ਨਾ ਰਾਹ। ਹੁਣ ਵਿੱਚ ਜੀ ਮੈਂ ਫਸਿਆ ਪਿਆ। ਮੇਰੀ ਉਦੋਂ ਮਾਤਾ ਮਰ ਗਈ ਤੇ ਮੈਂ ਨਿਸ਼ਾਨਦੇਹੀ ਹੋਈ ਤਾਂ ਮੈਂ ਇਹਨਾਂ ਨਾਲ ਵੀ ਕਢਾ ਕੇ ਦਿਓ, ਇਹਨਾਂ ਕਢਾ ਕੇ ਨਹੀਂ ਦਿੱਤੀ। 15 ਦਿਨਾਂ ਬਾਅਦ ਮੈਂ ਜਾ ਕੇ ਨਕਲ ਲਿਆ ਕੇ ਪਟਵਾਰੀ ਕੋਲੋਂ ਤੇ ਇਹਨਾਂ ਨੇ ਮੇਰਾ ਕੋਈ ਕੁਛ ਨਹੀਂ ਕੀਤਾ ਜੀ। ਮੈਂ ਮਾਤਾ ਮਰਨ 'ਚ ਮੇਰਾ ਰਸਤਾ ਸਭ ਬੰਦ ਹੋ ਗਿਆ, ਨਹੀਂ ਤਾਂ ਕਿ ਮੈਂ ਪਾਸੋਂ ਆਂਢੀ ਗੁਆਂਢੀ ਤੋਂ ਟੱਪ ਸਕਦਾ ਸੀ। ਤੇ ਹੁਣ ਮੇਰਾ ਨਾ ਉੱਥੇ ਜੀ ਝੋਨਾ ਲੱਗ ਸਕਦਾ, ਨਾ ਕੁਝ, ਪੈਲੀ ਪਈ ਬੇਬਸ ਬੰਜਰ ਪਈ ਹੈ ਜੀ।
ਇਹ ਬੰਜਰ ਪਈ ਬਿਲਕੁਲ ਹੀ।
ਆਹ ਹੁਣ ਮੀਂਹ ਦਾ ਪਾਣੀ ਵਿੱਚ ਆ ਕੇ ਰੁਕਿਆ, ਨਹੀਂ ਤੇ ਸੁੱਕਾ ਥਾਂ। ਮੈਂ 2.5 ਲੱਖ ਰੁਪਈਆ, 2,47,000 ਰੁਪਈਆ ਠੇਕਾ ਹੀ ਭਰਿਆ ਜੀ।
ਹਾਂ ਹਾਂ।
ਤੇ ਹੁਣ ਮੈਨੂੰ ਕੋਈ ਉਹਦੇ ਕੋਈ ਲਾਭ ਨਹੀਂ ਹੋਇਆ। ਆਹ ਪਾਸੇ ਪਾਸੇ ਪੈਲੀ ਮੇਰੀ 4 ਕਨਾਲ ਵਾਹੀ ਬੈਠੇ ਨੇ, ਤੇ ਨਾ ਮੈਨੂੰ ਕੋਈ ਪੂਰੀ ਪੈਲੀ ਪੰਚਾਇਤ ਕਰਾ ਕੇ ਦਿੰਦੀ ਨਹੀਂ ਪਈ। ਤੇ ਮੈਨੂੰ ਲਈ ਮੋਟਰ ਪਾ ਦਿੰਦੇ, ਕਨੈਕਸ਼ਨ ਲਵਾ ਦਿਆਂਦੇ, ਤੇ ਨਾ ਜਿਹੜਾ ਮੋਟਰ ਪਾਈ ਨਾ ਕੁਝ। ਨਿਸ਼ਾਨ ਦੀਆਂ ਕਿੱਲੀਆਂ ਵੀ ਲੱਗੀਆਂ ਹੋਈਆਂ ਨੇ। ਇਹ ਸਰਪੰਚ ਨੇ ਮਿਲੀ ਭੁਗਤ ਕਰਕੇ ਜੀ ਇਹ ਉਹਨਾਂ ਦਾ ਵੋਟਾਂ ਲੈ ਗਈਆਂ, ਉਹਨਾਂ ਤੋਂ ਕਿੰਨਾ ਉਹਨਾਂ ਦਾ ਕੰਮ ਕਰਦਾ ਜੀ। ਮੈਂ ਵੀ ਵੋਟਾਂ ਪਾਈਆਂ ਨੇ, ਹਾਰ ਵੀ ਮੈਂ ਸਰਪੰਚ ਨੂੰ ਪਹਿਲਾਂ ਪਾਇਆ ਵੋਟਾਂ ਸਿਕਿਉਰਿਟੀ ਰੱਖਣ ਤੋਂ ਵੀ, ਫਿਰ ਵੀ ਮੇਰੇ ਤੇ ਇਹ ਬਰਖਲਾਫ ਕਰਕੇ ਤੇ ਮੇਰੇ ਤੇ ਦਬਾਅ ਪਾਈ ਜਾਂਦੇ ਨੇ ਜੀ। ਮੈਨੂੰ ਰਾਹ ਨਹੀਂ।
ਹੁਣ ਤੁਹਾਨੂੰ ਰਸਤਾ ਜਿਹੜਾ ਹੈਗਾ ਉਹ ਸਰਕਾਰੀ ਮੌਜੂਦਗੀ ਆਈ ਆ, ਉਹਦੇ 'ਚ ਨਿਕਲਿਆ ਕਾਗਜ਼ਾਂ 'ਚ, ਨਿਸ਼ਾਨਦੇਹੀ ਵੀ ਹੋਈ, ਫਿਰ ਵੀ ਸਰਕਾਰ ਜੀ ਕਬਜ਼ੇ ਛੱਡ
ਸਰ ਕਾਗਜ਼ਾਂ 'ਚ ਨਿਕਲਿਆ ਜੀ, ਨਿਸ਼ਾਨਦੇਹੀ ਹੋਈ ਹੋਈ ਨਿਸ਼ਾਨ। ਸਰਕਾਰ ਨਹੀਂ, ਸਰਕਾਰ ਵੀ ਨਹੀਂ ਕਬਜ਼ਾ ਛਡਾ ਸਕਦੀ ਆਂਦੇ ਨੇ ਜੀ।
ਕਿਉਂ ਨਹੀਂ?
ਪਤਾ ਨਹੀਂ ਕੀ ਗੱਲ ਹੈ, ਏਡੇ ਏਡੇ ਤਗੜੇ ਉਹ ਤਾਂ ਸਰਕਾਰ ਹੁਣ ਤਾਂ ਮਿਹਨਤ ਕਰਦੀ, ਮੈਂ ਵੱਡੇ ਵੱਡੇ ਕੰਮ ਟਾਈ ਜਾਣੇ, ਕਬਜ਼ੇ ਛਡਾਈ ਜਾਣੇ।
ਸਰਕਾਰ ਵੱਡੇ ਕਬਜ਼ੇ ਛਡਾਉ ਰਹੀ ਹੈ ਆਪਦਾ,
ਇੱਕ ਮੇਰੀ ਨਿਜ਼ਾਮ ਦੀ ਸੜਕ ਨਹੀਂ ਛਡਾ ਸਕਦੇ ਤੇ ਬਾਕੀ ਉਹ ਆਪਦੀ ਸੜਕ ਉਹ ਨਹੀਂ ਛਡਾ ਸਕਦੇ ਤੇ ਬਾਕੀ ਇਹ ਕੀ ਕਰ ਸਕਦੀ ਸਰਕਾਰ ਜੀ?
ਨਹੀਂ ਆਪਦੀ ਉਹਨਾਂ ਦੀ ਉਹ ਨਹੀਂ ਛਡਾ ਸਕਦੇ। ਹਾਂ,
ਪੰਚਾਇਤੀ ਸੜਕ ਆ।
ਆਹ ਪੰਚਾਇਤੀ ਸੜਕ ਹੈ ਜੀ।
ਕਿੰਨੇ ਫੁੱਟ ਦਾ ਰਸਤਾ ਪੰਚਾਇਤੀ?
ਇਹ 11 ਫੁੱਟ ਦਾ ਦੋ ਕਰਮ ਦਾ ਵੀ।
11 ਫੁੱਟ ਦਾ ਜਿਹੜਾ ਸਰਕਾਰੀ ਕਾਗਜ਼ਾਂ 'ਚ ਵੀ ਬੋਲਦਾ।
ਹਾਂਜੀ, 11 ਫੁੱਟ ਦਾ ਰਸਤਾ ਕਾਗਜ਼ ਹੀ ਬੋਲਦਾ ਜੀ, ਨਿਸ਼ਾਨਦੇਹੀ ਵੀ ਹੋਈ ਹੈ ਜੀ ਉਹਦੀ, ਫਿਰ ਵੀ ਨਹੀਂ ਛੁੱਟਿਆ ਜੀ ਇਹਨਾਂ ਤੋਂ
ਅੱਛਾ ਅੱਛਾ, ਫਿਰ ਵੀ ਨਹੀਂ ਛੁੱਟਿਆ ਇਹਨਾਂ ਕੋਲੋਂ। ਤੇ ਕੀ ਇਹ ਕੋਈ ਵੀਡੀਓ ਨੇ ਕੋਈ ਐਕਸ਼ਨ ਨਹੀਂ ਲਿਆ ਹਾਲੇ ਤੱਕ?
ਵੀ। ਨਾ ਨਹੀਂ, ਨਾ ਵੀਡੀਓ ਲਿਆ, ਨਾ ਸਰਪੰਚ ਲੈਂਦਾ, ਕੋਈ ਵੀ ਨਹੀਂ ਲੈਂਦਾ ਜੀ।
ਹੂੰ ਹੂੰ।
ਤੇ ਅਖੀਰ ਤੇ ਮੈਨੂੰ ਹੀ ਆਪ ਨੂੰ ਮੁੱਦਾ ਚੱਕਣਾ ਪਿਆ ਜੀ ਸਾਰੇ ਕੰਮ ਦਾ।
ਅੱਛਾ।
ਹੁਣ ਜ਼ਮੀਨ ਵਿਹਲੀ ਰਹਿ ਗਈ ਹੈ।
ਮੈਂ ਇਹ ਹੁਣ ਵਿਹਲੀ ਰਹਿ ਰਹੀ, ਮੈਨੂੰ ਤਾਂ ਟੈਨਸ਼ਨ ਪਈ ਹੋਈ ਹੈ, ਮੇਰੇ ਰੁਪਈਏ ਲੱਗ ਤੇ ਮੈਂ ਕਿਤੇ ਉਹ ਨਾ ਹੋਵੇ ਮੈਨੂੰ ਅਟੈਕ ਹੀ ਹੋ ਜਾਵੇ, ਹੋ ਸਕਦਾ ਤੇ ਮੈਂ ਮਰ ਜਾਵਾਂ, ਜ਼ਿੰਮੇਵਾਰ ਸਰਪੰਚ ਤੇ ਡੀਡੀਓ ਹੋਣ ਦੇ ਜੀ।
ਹੂੰ ਹੂੰ। ਔਰ ਕਾਰਵਾਈ ਕਿਸ ਤਰ੍ਹਾਂ ਦੀ, ਭਗਵੰਤ ਮਾਨ ਤੋਂ ਕਿਸ ਤਰ੍ਹਾਂ ਦੀ ਮੰਗ ਕਰਦੇ?
ਮੈਂ ਮੰਗ ਕਰਨਾ ਵੀ ਮੇਰਾ ਰਾਹ ਨਿਕਲ ਜਾਵੇ ਤੇ ਮੈਨੂੰ ਬਚਾ ਕੇ ਦਿੱਤੀ ਜਾਵੇ, ਨਹੀਂ ਤਾਂ ਮੈਨੂੰ ਨਾ ਵੀ ਕਿੰਨਾ ਝੋਨਾ ਨਿਕਲਦਾ ਹੈ, ਉਹ ਹਿਸਾਬ ਦਾ ਮੈਨੂੰ ਝੋਨਾ ਤਾਂ ਦਿੱਤੇ ਜਾਂ ਕਣਕ ਮੈਂ ਬਾਅਦ ਚ ਬੀਜ ਲਾਂਗਾ ਜੀ।
ਤੁਹਾਡੇ ਪੈਸੇ ਨਾਲ ਸਰਕਾਰੀ ਖਜ਼ਾਨਾ ਤਾਂ ਭਰਿਆ ਗਿਆ, ਤੇ ਫਿਰ ਸਰਕਾਰੀ ਅਧਿਕਾਰੀ ਇਹ ਛੁਡਾ ਨਹੀਂ ਸਕੇ, ਕੀ ਕਰ
ਭਰਿਆ ਗਿਆ ਜੀ, ਇਹ ਤਾਂ ਨਹੀਂ ਛਡਾ ਸਕੇ ਜੀ, ਉਹ ਨਹੀਂ ਛਡਾ ਕੇ ਦਿੰਦੇ ਹੀ ਨਹੀਂ ਪਏ। ਉਹਨਾਂ ਅਜੇ ਤੱਕ ਕਿਸੇ ਦੇ ਰਾਹ ਤੇ ਨਹੀਂ ਦਿੱਤੀ, ਦਰਖਾਸਤ ਨਹੀਂ ਕਿਸੇ ਦੇ ਦਿੱਤੀ ਉਹਨੇ ਸਰਪੰਚ ਨੇ, ਨਾ ਮਜ਼ਾ ਹੀ ਨਹੀਂ ਪਾ ਕੇ ਦਿੱਤਾ ਸਰਪੰਚ ਨੇ ਵੀ।
ਕੋਈ ਅਧਿਕਾਰੀ ਨਹੀਂ ਸੁਣਦਾ ਕਿਸੇ ਤਰ੍ਹਾਂ।
ਤੇ ਮੈਂ ਕੀ ਨੇ ਇਹ ਛੁੱਟਣੀ ਚਾਹੀਦੀ ਜੀ, ਮੈਂ ਤਾਂ ਹੀ ਮੇਰਾ ਕੋਈ ਬਣੇਦਾ, ਨਹੀਂ ਤਾਂ ਮੈਂ ਤਾਂ ਬਹੁਤ ਆਹੋ ਬਹੁਤ ਬਹੁਤ ਮਿਹਰਬਾਨੀ।
ਹੁਣ ਮੰਗ ਛੁੱਟਣੀ ਚਾਹੀਦੀ ਬਿਲਕੁਲ,
ਮੈਂ ਤਾਂ ਬੜਾ ਭਗਵੰਤ ਮਾਨ ਨੂੰ ਵੀ ਇੱਕ ਲੈਟਰ ਲਿਖਿਆ ਤੇ ਡੀਸੀ ਸਾਹਿਬ ਨੂੰ ਵੀ ਦਿੱਤਾ ਜੀ, ਨਾ ਕੋਈ ਨਹੀਂ ਕਾਰਵਾਈ ਹੈ ਤਾਂ ਕੋਈ।
ਫਿਰ ਵੀ ਨਹੀਂ ਕਾਰਵਾਈ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.